ਕਹਿੰਦੇ punjab ਵਿੱਚ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ ਨੇ, ਪਰ ਦੋਸਤੋ ਇਹ ਪਿੰਡ ਸਾਰਿਆਂ ਪਿੰਡਾਂ ਤੋਂ ਵੱਖਰਾ ਤੇ ਸੋਹਣਾ ਪਿੰਡ ਹੈ। ਪਿੰਡ ਦਾ ਨਾਮ ਹੈ ਸੱਕਾਂ ਵਾਲੀ। ਭਾਵੇਂ ਤੁਸੀਂ ਪਿੰਡ ਦੀਆਂ ਗਲੀਆਂ ਵੇਖ ਲਓ, ਭਾਵੇਂ ਪਿੰਡ ਦੀਆਂ ਸੜਕਾਂ ਵੇਖ ਲਓ, ਹੈ ਨਾ, ਭਾਵੇਂ ਪਿੰਡ ਦੀ ਸੱਥ ਵੇਖ ਲਓ, ਗੁਰੂ ਘਰ ਵੇਖ ਲਓ, ਸਾਰੀਆਂ ਚੀਜ਼ਾਂ ਦੇ ਪੂਰੇ ਕੜਿੱਲ ਕੱਢੇ ਪਏ ਨੇ ਤੇ ਇੱਕ ਬਹੁਤ ਸੋਹਣਾ ਆਪਾਂ ਕਹਿ ਦਈਏ ਵੀ ਪਿੰਡ ਦਾ, ਹੈ ਨਾ, ਦੇਖਣ ਨੂੰ ਜੀ ਕਰਦਾ ਵਾਰ-ਵਾਰ, ਅਜਿਹਾ ਪਿੰਡ ਬਣਾਇਆ, ਘੁੰਮਣ ਫਿਰਨ ਨੂੰ ਜੀ ਕਰਦਾ। ਆਹ ਦੇਖੋ, ਇੱਕ ਪਾਰਕ ਬਣਿਆ ਹੋਇਆ ਬਹੁਤ ਸ਼ਾਨਦਾਰ, ਜਿਹਦੇ ਵਿੱਚ ਜਿਹੜੀਆਂ ਝੀਲਾਂ ਆ ਝੀਲਾਂ ਬਣਾਈਆਂ ਹੋਈਆਂ ਨੇ ਤੇ ਝੀਲਾਂ ਦੇ ਵਿੱਚ ਕਿਸ਼ਤੀਆਂ ਚੱਲਦੀਆਂ ਹੋਈਆਂ ਨੇ। ਆ ਇਧਰਲੇ ਪਾਸੇ ਪਾਰਕ ਹੈ ਤੇ ਆ ਤੁਸੀਂ ਦੇਖੋਗੇ ਪਿੰਡ ਦੀ ਫਿਰਨੀ ਤੇ ਸਾਰੇ ਪਾਸੇ ਜਿਹੜੀਆਂ ਖਜੂਰਾਂ ਲੱਗੀਆਂ ਹੋਈਆਂ ਨੇ। ਤੇ ਹੋਰ ਦਿਖਾਉਂਦੇ ਆ ਦੋਸਤੋ, ਪਿੰਡ ਦੇ ਵਿੱਚ ਇੱਕ ਗੁਰੂ ਘਰ, ਉਹ ਵੀ ਬਹੁਤ ਸੋਹਣਾ। ਤੇ ਪਿੰਡ ਦੀਆਂ ਗਲੀਆਂ ਨਾਲੀਆਂ ਦੀ ਗੱਲ ਕਰੀਏ, ਹੈ ਨਾ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਘੈਂਟ ਬਣੀਆਂ ਹੋਈਆਂ ਨੇ। ਤੇ ਆਹ ਸਾਰਾ ਉਪਰਾਲਾ ਆਪਾਂ ਗੱਲ ਕੀਤੀ ਵੀ ਇਹਨੇ ਬਣਾਇਆ ਕਿਹਨੇ ਆ, ਤਾਂ ਦੋਸਤੋ ਇੱਕ ਪਿੰਡ ਦਾ ਸਰਪੰਚ ਹੁੰਦਾ ਸੀ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ, ਤੇ ਉਹਨੇ ਜਿਹੜਾ ਇਹ ਸਾਰਾ ਉਪਰਾਲਾ ਕੀਤਾ ਸੀਗਾ, ਹੈ ਨਾ। ਤਾਂ ਦੋਸਤੋ ਪਿੰਡ ਦੇ ਵਿੱਚ ਕੋਈ ਲੱਖਾਂ ਨਹੀਂ ਕਰੋੜਾਂ ਰੁਪਏ ਦੇ ਹਿਸਾਬ ਨਾਲ ਜਿਹੜਾ ਰੁਪਈਆ ਲੱਗਿਆ ਹੋਇਆਗਾ। ਆਹ ਪਹਿਲਾਂ ਆਪਾਂ ਪਿੰਡ ਦੇ ਸਕੂਲ ਦੀ ਗੱਲ ਕਰ ਲਈਏ। ਪਿੰਡ ਦਾ ਸਕੂਲ ਹੈ ਤੇ ਸੱਕਾਂ ਵਾਲੀ ਪਿੰਡ ਤੁਸੀਂ ਵੇਖ ਲਓ, ਪੰਜਾਬੀ ਦੇ ਵਿੱਚ ਜਿਹੜਾ ਪਿੰਡ ਲਿਖਿਆ ਹੋਇਆ। muktsar ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਪਿੰਡ ਪੈਂਦਾ ਹੈਗਾ, ਹੈ ਨਾ। muktsar ਜ਼ਿਲ੍ਹੇ ਦਾ ਬਹੁਤ ਸੋਹਣਾ ਪਿੰਡ ਕਹਿ ਦਈਏ, ਵੈਸੇ punjab ਦਾ ਸਭ ਤੋਂ ਸੋਹਣਾ ਪਿੰਡ ਇਹਨੂੰ ਕਿਹਾ ਜਾਂਦਾ ਸੀ ਅੱਜ ਤੋਂ ਦੋ ਚਾਰ ਸਾਲ ਪਹਿਲਾਂ। ਜੇ ਤੁਸੀਂ ਅੱਜ ਦੇਖੋਗੇ, ਅੱਜ ਵੀ ਜਿਹੜਾ ਬਹੁਤ ਸੋਹਣਾ ਪਿੰਡ ਬਣਿਆ ਹੋਇਆ ਇਹ। ਤਾਂ ਦੋਸਤੋ ਆਹ ਪਾਰਕ ਹੈ, ਇੱਕ punjab ਦਾ ਅਜਿਹਾ ਪਾਰਕ ਹੈ, ਮੈਨੂੰ ਲੱਗਦਾ ਹੋਰ ਕਿਤੇ ਵੀ ਨਹੀਂ ਹੋਣਾ, ਕਿਸੇ ਵੀ ਪਿੰਡ ਵਿੱਚ ਅਜਿਹਾ ਪਾਰਕ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ। ਤੇ ਆਜੋ ਅੰਦਰ ਚੱਲਦੇ ਹਾਂ ਤੇ ਅੰਦਰ ਦਾ ਨਜ਼ਾਰਾ ਵੇਖਦੇ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਹ ਦੇਖੋ, ਪਿੰਡ ਦੇ ਸਾਰੇ ਲੋਕ ਜਿਹੜੇ ਆਥਣ ਵੇਲੇ ਇੱਥੇ ਆਉਂਦੇ ਹੈਗੇ ਤੇ ਖਜੂਰਾਂ ਖਾਣ ਲੱਗ ਰਿਹਾ, ਹੈ ਨਾ। ਤਾਂ ਇੱਧਰ ਜਿਹੜੇ ਲੋਕ ਖਜੂਰਾਂ ਤੋੜ ਰਹੇ ਆ, ਬਹੁਤ ਸਾਰੀਆਂ ਖਜੂਰਾਂ ਵੀ ਇੱਥੇ ਲੱਗੀਆਂ ਹੋਈਆਂ ਨੇ। ਆਹ ਦੇਖੋ, ਤੇ ਬਾਬੇ ਨਾਲ ਗੱਲਬਾਤ ਕਰਾਉਂਦੇ ਆ। ਦੇਖੋ, ਇਹ ਖਜੂਰਾਂ ਨੇਗੀਆਂ ਤੇ ਸਾਰੇ ਪਾਸੇ ਜਿਹੜੇ ਲੱਗੀਆਂ ਹੋਈਆਂ ਨੇ। ਆਪਾਂ ਵੈਸੇ ਮੇਲਿਆਂ ਚੋਂ, ਹੈ ਨਾ, ਤਾਂ ਕਿਤੇ ਹੋਰ ਧਾਰਮਿਕ ਸਥਾਨਾਂ ਤੋਂ ਮੁੱਲ ਲੈ ਕੇ ਖਾਧੇ ਨੇ, ਪਰ ਇੱਥੇ ਜਿਹੜੀਆਂ ਆਮ ਲੱਗੀਆਂ ਹੋਈਆਂ ਨੇ ਤੇ ਇੱਥੋਂ ਦੇ ਲੋਕ ਨਜ਼ਾਰਾ ਲੈਂਦੇ ਆ ਨਾ ਖਜੂਰਾਂ ਦਾ ਵੀ। ਤੇ ਆਜੋ ਤੁਹਾਨੂੰ ਹੋਰ ਦਿਖਾਉਂਦੇ ਆਂਗੇ ਨਾਲ ਦੀ ਨਾਲ। ਦੋਸਤੋ ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲੋ। ਇੱਕ ਵਾਰੀ ਫੇਰ ਕਹਿ ਦਈਏ ਵੀ ਇਸ ਪਿੰਡ ਦਾ ਜਿਹੜਾ ਉਪਰਾਲਾ ਕੀਤੀ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ, ਜਿਹੜਾ ਇਹ ਤੁਸੀਂ ਪਾਰਕ ਵੇਖ ਰਹੇ ਹੋ ਨਾ, ਇਹ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਬਣਿਆ ਸੀਗਾ ਤੇ ਅਕਾਲੀ ਦਲ ਦੀ ਸਰਕਾਰ ਸੀ ਉਦੋਂ। ਜਿਹੜਾ ਪਿੰਡ ਦਾ ਕਹਿ ਦਈਏ ਸਰਪੰਚ ਹੈ ਨਾ, ਤਾਂ ਉਹਨਾਂ ਨੇ ਜਿਹੜੀਆਂ ਆਪਾਂ ਕਹਿੰਦੇ ਵੀ ਗ੍ਰਾਂਟਾਂ, ਜਿੰਨੀ ਵੀ ਗ੍ਰਾਂਟ ਮਿਲੀ ਸੀ ਉਹ ਸਾਰੀ ਉਸ ਨੇ ਸਰਪੰਚ ਨੇ ਇਸ ਪਿੰਡ ਤੇ ਲਾਈ ਸੀਗੀ। ਤਾਂ ਆਜੋ ਦੋਸਤੋ ਤੁਹਾਨੂੰ ਝੀਲ ਦਿਖਾਉਂਦੇ ਹੈਗੇ। ਚੰਡੀਗੜ੍ਹ ਦੀ ਕਹਿੰਦੇ ਸੁਖਨਾ ਲੇਕ ਬਹੁਤ ਮਸ਼ਹੂਰ ਹੈ, ਪਰ ਜੇ ਤੁਸੀਂ ਉੱਥੋਂ ਛੱਡ ਕੇ ਇੱਥੇ ਆ ਕੇ ਦੇਖੋ, ਇਹ ਇਦੋਂ ਵੀ ਜ਼ਿਆਦਾ ਵਧੀਆ ਤੇ ਸਫਾਈ ਵਾਲੀ ਬਣੀ ਹੋਈ ਹੈਗੀ। ਆ ਸਾਰੇ ਪਾਸੇ ਨਿਗਾਹ ਮਾਰ ਲਓ, ਆਲੇ ਦਾਲੇ ਜਿਹੜਾ ਬਹੁਤ ਸੋਹਣਾ ਪਾਰਕ ਬਣਿਆ ਹੋਇਆ ਹੈਗਾ ਤੇ ਵਿਚਾਲੇ ਜਿਹੜਾ ਆਪਾਂ ਕਹਿੰਦੇ ਵੀ ਝੀਲ ਹੈ, ਹਨਾ। ਤਾਂ ਇੱਧਰ ਪਿੰਡ ਦੇ ਲੋਕ ਜਿਹੜੇ ਨਰੇਗਾ ਦਾ ਕੰਮ ਕਰ ਰਹੇ ਨੇ, ਕਿਉਂਕਿ ਪਿੰਡ ਦੇ ਲੋਕਾਂ ਦੀ ਡੇਲੀ ਇੱਥੇ ਤੁਹਾਨੂੰ ਮਿਲਣਗੇ, ਕਿਉਂਕਿ ਸਫਾਈ ਦਾ ਕੰਮ ਜਿਹੜਾ ਪਿੰਡ ਦੇ ਲੋਕਾਂ ਨੇ ਸਾਂਭਿਆ ਹੋਇਆ ਹੈ ਨਾ। ਇਹ ਦੋਸਤੋ ਬਾਹਰ ਦਾ ਨਜ਼ਾਰਾ ਸੀ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਆਹ ਦੇਖੋ, ਝੀਲ ਦੇ ਵਿਚਾਲੇ ਇੱਕ ਬਹੁਤ ਸੋਹਣਾ ਸ਼ੈੱਡ ਪਾਇਆ ਹੋਇਆ, ਆਲੇ ਦਾਲੇ ਕੁਰਸੀਆਂ ਰੱਖੀਆਂ ਨੇ, ਹਨਾ। ਤਾਂ ਲੋਕ ਇੱਥੇ ਬੈਠ ਕੇ ਜਿਹੜਾ ਆਨੰਦ ਲੈਂਦੇ ਆ। ਜਿਹੜਾ ਟੇਬਲ ਲਾਇਆ, ਆਲੇ ਦਾਲੇ ਜਿਹੜੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ, ਤਾਂ ਜਿਹੜਾ ਕੋਈ ਖਾਣਾ ਪੀਣਾ ਇੱਥੇ ਬੈਠ ਕੇ ਬਜ਼ੁਰਗ ਬੈਠਦੇ ਨੇ, ਹਨਾ, ਮੁੰਡੇ ਨੌਜਵਾਨ ਕਹਿ ਦਈਏ ਪਿੰਡ ਦੇ ਸਾਰੇ ਬੈਠਦੇ ਨੇ। ਤੇ ਇਧਰਲੇ ਪਾਸੇ ਜਿਹੜੀਆਂ ਕਿਸ਼ਤੀਆਂ ਚੱਲਦੀਆਂ ਨੇ। ਪਿੰਡ ਦਾ ਨਾਮ ਹੈ ਜੀ ਸੱਕਾਂ ਵਾਲੀ। ਤੇ ਜਿਹੜਾ ਆਪਾਂ ਗੱਲਬਾਤ ਕਰੀਏ ਵੀ ਜਿਹੜਾ ਇਹ ਉਪਰਾਲਾ ਕੀਤਾ ਕਿਹਨੇ, ਤਾਂ ਪਿੰਡ ਦਾ ਜਿਹੜਾ ਸਰਪੰਚ ਹੈ ਉਹਨਾਂ ਵੱਲੋਂ ਜਿਹੜਾ ਇਹ ਤਕਰੀਬਨ ਛੇ ਸੱਤ ਸਾਲ ਪਹਿਲਾਂ ਇਹ ਪਿੰਡ ਬਣਾਇਆ ਗਿਆ ਸੀਗਾ ਤੇ ਬਹੁਤ ਸੋਹਣਾ ਪਿੰਡ ਤੇ ਪੈਸਾ ਲੱਗਿਆ ਹੋਇਆ। ਜੇ ਸਾਰੇ punjab ਦੇ ਆਪਾਂ ਕਹਿ ਦਈਏ ਨਾ ਵੀ ਲੋਕਾਂ ਦੇ ਜਿਹੜੇ ਮੋਹਤਬਾਰ ਬੰਦੇ ਨੇ, ਭਾਵੇਂ ਉਹ ਸਰਪੰਚ ਹੈ ਭਾਵੇਂ ਐਮਸੀ ਆ, ਤੇ ਜੇ ਇੰਨਾ ਕੁ ਵਧੀਆ ਉਪਰਾਲਾ ਕਰਨ ਲੱਗ ਜੇ ਤਾਂ ਮੈਨੂੰ ਲੱਗਦਾ punjab ਬਹੁਤ ਸੋਹਣਾ ਹੋ ਜੇ। ਤਾਂ ਦੋਸਤੋ ਕਦੇ ਵੀ ਤੁਸੀਂ ਇੱਧਰ ਆਉਂਦੇ ਹੋ muktsar ਸਾਈਡ, ਤਾਂ muktsar ਦੇ ਵਿੱਚ ਇਹ ਪਿੰਡ ਪੈਂਦਾ ਸੱਕਾਂ ਵਾਲੀ, ਘੁੰਮ ਕੇ ਜ਼ਰੂਰ ਜਾਇਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ महीनों से उसकी लाइफ में एक लड़की आ गई थी और उसने उसके ऊपर वशीकरण करा दिया था, जिसके चक्कर से हम दोनों के बीच में बहुत लड़ाइयाँ होने।